ਆਈ ਘਰ ਵਿੱਚ ਬਾਬਲ ਦੇ, ਅੰਮੀਏ ਤੂੰ ਸੀ ਬਣ ਕੇ ਲਾੜੀ। ਗੁੱਡੀ ਪਰਮਾਤਮਾ ਨੇ ਸੀ ਤੇਰੀ ਅੰਬਰੀਂ ਚਾੜ੍ਹੀ। ਮੈਂ ਰਵਾਂ ਸੋਚਦਾ ਮਾਂ, ਦੱਸ ਕੀ ਵਰਤਿਆ ਭਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਕਿਉਂ ਪੈ ਗਈ ਅਰਥੀ ਤੇ ਤੂੰ ਮਾਂ ਛੇਤੀ ਮੁਕਾ ਕੇ ਵਾਟਾਂ? ਮੈਂ ਅੱਖੀਂ ਵੇਖੀਆਂ ਸੀ ਤੇਰੇ ਮੱਚਦੇ ਸਿਵੇ ਚੋਂ ਲਾਟਾਂ। ਨਹਾਉਣਾ ਜਾਂਦੀ ਵਾਰੀ ਦਾ ਤੇਰਾ ਚਿੱਟਾ ਪਹਿਨਣਾ ਬਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਚਿਖਾ ਠੰਡੀ ਹੋਈ ਤੋਂ ਇਕੱਠਾ ਕੁੜਮ ਕਬੀਲਾ ਹੋਇਆ। ਫੁੱਲ ਚੁਗ ਕੇ ਤੇਰੇ ਮਾਂ, ਤੈਨੂੰ ਭੈਣ ਭਾਈ ਸਭ ਰੋਇਆ। ਮਿਲਿਆ ਵਿਛਾਉਣਾ ਲੱਕੜਾਂ ਦਾ, ਤੈਨੂੰ ਪਾਥੀ ਦਾ ਸਰ੍ਹਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅਸੀਂ ਰੋ ਰੋ ਬੈਠ ਗਏ, ਸਾਰੇ ਘਰ ਵਿੱਚ ਪੈ ਗਿਆ ਸੋਗ ਮਾਏ। ਜੱਗ ਦੀਆਂ ਰਾਜ ਰਵੀਤਾਂ ਨਾ ਪਾਇਆ 10 ਦਿਨਾਂ ਤੋਂ ਭੋਗ ਮਾਏ। ਕਦੇ ਲੱਖਾ ਤੁਰ ਜੂਗਾ ਛੱਡ ਕੇ ਪਿੰਡ ਭਲਾਈ ਆਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ। ਅੱਜ ਚੰਗਾ ਲੱਗਿਆ ਨਾ ਮੈਨੂੰ ਮਾਂ, ਛੱਡ ਕੇ ਤੇਰਾ ਜਾਣਾ।